ਮੱਝਾਂ ਨੂੰ ਹਵਾ ਤੋਂ ਬਚਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹ ਹਵਾ ਪਸ਼ੂਆਂ ਦਾ ਟੈਂਪਰੇਚਰ ਬਹੁਤ ਲੋ ਕਰਦੀ ਹੈ ਤੇ ਪਸ਼ੂ ਦੁੱਧ ਨਹੀਂ ਲਾਉਂਦੇ, ਲੋਕੀ ਦੁਕਾਨਾਂ ਤੇ ਗੇੜੇ ਮਾਰਦੇ ਰਹਿੰਦੇ। ਨਹੀਂ, ਦੁਕਾਨਾਂ ਵਾਲਾ ਮਸਲਾ ਹੈਗਾ ਇਹ। ਇਹ 'ਚ ਤੁਹਾਨੂੰ ਗੁੜ ਸ਼ੱਕਰ ਦਿਓ, ਕਿਲੋ, ਡੇਢ ਕਿਲੋ, ਦੋ ਕਿਲੋ ਵੀ ਦੇ ਸਕਦੇ ਹੋ ਪੂਰੇ ਦਿਨ 'ਚ। ਦੂਜਾ ਕੀ ਹੈ? ਬਾਈਪਾਸ ਫੈਟ ਹੈ। ਜਿਹੜੀ FEED ਤੁਸੀਂ ਬਣਵਾਈ ਵੀ ਹੈ, ਉਹਦੇ ਵਿੱਚ ਦੋ ਤੋਂ ਤਿੰਨ ਕਿਲੋ ਬਾਈਪਾਸ ਫੈਟ ਪਾਓ। ਜਿਹੜੇ ਮਿਨਰਲ ਮਿਕਸਚਰ ਨੇ ਜਾਂ ਡੇਅਰੀ ਪ੍ਰੀਮਿਕਸ ਨੇ ਜਾਂ ਮਿਲਕ ਬੂਸਟਰ ਨੇ, ਉਹ ਬਾਈਪਾਸ ਫੈਟ ਦਾ ਬਦਲ ਨਹੀਂ ਹੈਗੇ। ਗੁੜ, ਸ਼ੱਕਰ, ਬਾਈਪਾਸ ਫੈਟ ਜਿਹੜੀ ਹੈਗੀ ਉਹ ਜ਼ਰੂਰ ਪਾਓ। ਸ਼ੀਰਾ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਵੀ ਅੱਠ ਕਿਲੋ ਤੋਂ ਦਸ ਕਿਲੋ ਤੱਕ ਸ਼ੀਰਾ ਜਿਹੜਾ ਹੈਗਾ ਉਹ FEED 'ਚ ਪਾਓ ਇੱਕ ਕੁਇੰਟਲ 'ਚ। ਬੜਾ ਵਧੀਆ ਹੱਲ ਕੀ ਹੈ, ਅੱਜ ਕੱਲ੍ਹ ਮੈਂ ਲੋਕਾਂ ਨੂੰ ਦੱਸਦਾ, ਮੱਝਾਂ ਵਾਲੇ FARM ਖਾਸ ਕਰਕੇ, ਗਾਵਾਂ ਵਾਲੇ ਵੀ ਕਰ ਸਕਦੇ ਹੋ, ਕੋਈ ਸਮੱਸਿਆ ਵਾਲੀ ਗੱਲ ਨਹੀਂ ਹੈਗੀ, ਵੀ ਤੁਸੀਂ ਦੋ ਤੋਂ ਤਿੰਨ ਕਿਲੋ ਸ਼ੀਰਾ ਜਿਹੜਾ ਹੈਗਾ ਇੱਕ ਪਸ਼ੂ ਨੂੰ ਪੱਠੇ ਦਾਣੇ 'ਚ ਮਿਕਸ ਕਰਕੇ ਦੇ ਸਕਦੇ।